ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਦੇ ਵਿੱਚੋਂ ਵੀਰ ਨਿਤਿਨ ਦੇ ਘਰ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਵਾ ਤੇ ਚਾਰੇ ਹੀ ਗਾਵਾਂ ਗੱਭਣ ਆ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਕਰਦੇ ਹਾਂ ਵੀਡੀਓ ਸ਼ੁਰੂ, ਵੀਰ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਤੁਹਾਡਾ welcome ਹੈ ਜੀ।
ਹੋਰ ਠੀਕ ਹੈ ਜੀ,
ਸਾਰੇ ਵੀਰ ਭਰਾ ਦੂਰੋਂ ਨੇੜੇ ਚੈਨਲ ਵੇਖ ਰਹੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ।
ਠੀਕ ਹੈ ਜੀ।
ਹਾਂਜੀ, ਬਸ ਵਧੀਆ, ਕਿਰਪਾ ਤੁਹਾਡੀ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਚੱਲੀ ਜਾਂਦਾ ਕੰਮ ਕਾਰ ਜੀ?
ਐ ਮਹਾਰਾਜ ਦੀ ਕਿਰਪਾ।
ਚਲੋ ਸ਼ੁਕਰ ਹੈ। ਆਪਣਾ ਐਡਰੈਸ ਬੋਲੋ ਜੀ।
ਐਡਰੈਸ ਆਪਣਾ ਭਾਜੀ ਪੱਟੀ ਸ਼ਹਿਰ ਹੈ ਖਾਸ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਤਰਨਤਾਰਨ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਮੇਨ ਐਡਰੈਸ ਆਪਣਾ ਪੱਟੀ ਸ਼ਹਿਰ ਦੇ ਵਿੱਚ ਚੁਬਾਰਾ ਸਾਹਿਬ ਗੁਰਦੁਆਰਾ, ਹਾਂਜੀ, ਉਹਦੇ ਆਪਾਂ ਬਿਲਕੁਲ ਹੀ ਨਾਲ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਅੱਜ ਵੀਰ ਜੀ ਚਾਰ ਗਾਵਾਂ?
ਅੱਜ ਆਪਾਂ ਤੁਹਾਨੂੰ ਚਾਰ ਤਿੰਨ ਗਾਵਾਂ ਵਿਖਾਵਾਂਗੇ ਆਪਾਂ।
ਅੱਛਾ ਠੀਕ ਹੈ ਜੀ, ਠੀਕ ਹੈ ਜੀ, ਤਿੰਨ ਗਾਵਾਂ ਦਿਖਾਓ।
ਹਾਂਜੀ,
ਸ਼ੁਰੂ ਕਰਦੇ ਹਾਂ ਗਾਂ ਤੋਂ ਪਹਿਲਾਂ।
ਵਿਕਰੀ ਦਾ ਆਪਣੇ ਤੋਂ ਵਿੱਚ ਬਾਰਾਂ ਤੋਂ ਤੇਰਾਂ ਪਸ਼ੂ ਹਮੇਸ਼ਾ ਰਹਿੰਦੇ ਆ, ਤੇ ਜਿਹਦੇ ਕ- ਵਿੱਚ ਆਪਾਂ ਤੁਹਾਨੂੰ ਅੱਜ ਸਿਰਫ ਚਾਰ ਵੜਾ ਦਿਖਾਵਾਂਗੇ, ਬਾਕੀ ਸੇਲ ਹੋਈਆਂ ਤੇ ਕਈਆਂ ਦੇ ਵਿੱਚ ਸੌਦਾ ਚੱਲਣ ਦਿਆ।
ਠੀਕ ਹੈ ਜੀ। ਬਾਕੀ ਸੇਲ ਹੋਈਆਂ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂ ਕਰੋ ਤੁਸੀਂ।
ਇਹ ਪਹਿਲੇ ਸੂਏ ਵੈੜ ਸੂਣ ਵਾਲੀ ਭਾਜੀ, ਮੂੰਹੋਂ ਛੇ ਦੰਦ ਆ, ਤੇ ਪਰ ਇਹ ਤਕਰੀਬਨ ਕੋਈ ਛੇ ਸੱਤ ਦਿਨ ਲਊਗੀ, ਹਫ਼ਤਾ ਕੁ ਲੈ ਜਾਊਗੀ।
ਅੱਛਾ ਜੀ, ਠੀਕ ਹੈ ਜੀ। ਛੇ ਸੱਤ ਦਿਨ ਜੀ। ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਸੀਸ ਲੱਗ ਪੂਰੀ ਹੈ ਤੇ ਥਣ ਥੁਣ ਬਹੁਤ ਸੋਹਣਾ ਲੱਗਾ ਇਹਨੂੰ।
ਠੀਕ ਹੈ ਜੀ,
ਮੂੰਹੋਂ ਛੇ ਦੰਦ ਆ ਭਾਜੀ, ਪਹਿਲੇ ਨੇ ਆਏ।
ਠੀਕ ਹੈ ਜੀ,
ਤੇ ਬਾਕੀ ਦੁੱਧ ਦੀ ਉਮੀਦ ਇਹਦੀ ਇਹ ਤੋਂ ਹੈਗੀ ਕੋਈ ਵੀਹ ਕਿੱਲੋ ਦੇ ਆਸ-ਪਾਸ ਦੀ ਦੁੱਧ ਦੇ ਸਕਦੀ, ਵਧੀਆ ਹੈ ਜੇ।
ਠੀਕ ਹੈ। ਹਾਂ, ਚੰਗੀ ਬਰੀਡ ਵਾਈਜ਼ ਹੈ।
ਹਾਂਜੀ, ਬਰੀਡ ਵਾਈ ਚੰਗੀ ਹੈ ਜੀ।
ਠੀਕ ਹੈ ਜੀ। ਖੋਲੋ ਉਹਨੂੰ, ਤੋਰ ਕੇ ਵਿਖਾਈਏ ਜੀ। ਦੋਸਤੋ ਪਹਿਲਾ ਸੂਆ ਸੂਣ ਵਾਲੀ ਹੈ, ਵੀਰ ਕਹਿੰਦਾ ਮੂੰਹ ਛਿੱਗੀ ਹੈ। ਅਜੇ ਟਾਈਮ ਤਕਰੀਬਨ ਇੱਕ ਹਫ਼ਤੇ ਦੇ ਲਗਭਗ ਖੜਦੀ ਹੈ। ਉਸ ਹਿਸਾਬ ਨਾਲ ਦੋਸਤੋ ਅਡਰ ਕਾਫੀ ਵੱਡਾ ਤਿਆਰ ਕਰੂਗੀ। ਦਰਮਿਆਨੇ ਕੱਦ ਕੱਠ ਦੀ, ਬਰੀਡ ਵਾਈਜ਼ ਦੋਸਤੋ ਪੂਰੀ ਫੁੱਲ ਹੈ। ਮੋੜ ਲਾ, ਫੇਸ ਕੁਆਲਿਟੀ ਚੈੱਕ ਕਰ ਸਕਦੇ।
ਅੱਜ ਬੋਦੀ ਵਾਲੀ ਜਿਹਨੂੰ ਕਹਿ ਦਿੰਦੇ ਬੋਦੀ ਵਾਲੀ।
ਹਾਂਜੀ ਹਾਂਜੀ, ਬੋਦੀ ਵਾਲੀ ਹੈ ਜੀ।
ਦੋਸਤੋ, ਚੰਗਾ ਕੱਦ ਕਾਠ ਹੈ, ਸੋਹਣੀ ਸੁਨੱਖੀ ਹਵਾਨੇ ਦੋਸਤੋ, ਥਣਾਂ ਦੀ ਵਿਰਲ ਕਾਫੀ ਹੈ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਇਹਦੇ ਤਕਰੀਬਨ ਤਕਰੀਬਨ ਇੱਕ ਹਫ਼ਤਾ ਪਿਆ ਵੀਰ ਕਹਿੰਦਾ, ਉਸ ਹਿਸਾਬ ਦੇ ਨਾਲ ਅਡਰ ਬਹੁਤ ਵੱਡਾ ਤਿਆਰ ਕਰੂਗੀ। ਵੀਹ ਲੀਟਰ ਦੀ ਵੀਰ ਉਮੀਦ ਕਰਦਾ ਵਾ, ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲਏਗਾ ਦੋਸਤੋ ਦੁੱਧ ਦੇ ਵੀਹ ਤੋਂ ਪਲੱਸ ਵੀ ਚਵਾ ਸਕਦੀ ਹੈ, ਨਹੀਂ ਤੇ ਦੋਸਤੋ ਵੀਹ ਲੀਟਰ ਤੇ ਮਜ਼ੇ ਨਾਲ ਨਾਰਮਲ ਸੇਵਾ ਤੇ ਵੀ ਚਵਾ ਸਕਦੀ ਹੈ। ਹਾਂਜੀ ਵੀਰ ਜੀ, ਮੁੱਲ ਦਾ?
ਮੁੱਲ ਭਾਜੀ ਬੇਨਤੀ ਇਹ ਆ ਵੀ ਮੁੱਲ ਤਿੰਨਾਂ ਵੈੜਾਂ ਦਾ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ।
ਹਾਂਜੀ, ਫੋਨ ਤੇ ਕਰਾਂਗੇ।
ਠੀਕ ਹੈ ਜੀ।
ਹਾਂਜੀ, ਕਿਉਂਕਿ ਕੋਈ ਵੀਰ ਭਰਾ ਸਾਰੇ ਵੇਚਣ ਵਾਲੇ ਪਸ਼ੂ ਲੈ ਕੇ ਜਾਂਦੇ ਆ, ਉਹ ਮੁੜ ਕੇ ਫਿਰ ਮੁੱਲ ਸਾਰਾ ਪਰਦਾ ਚੁੱਕਿਆ ਜਾਂਦਾ।
ਠੀਕ ਹੈ ਜੀ। ਆਹ ਪਰਦਾ ਰੱਖਣਾ। ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ,
ਇਸ ਕਰਕੇ ਆਪਾਂ ਤਿੰਨਾਂ ਵੈੜਾਂ ਦਾ ਮੁੱਲ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ, ਠੀਕ ਹੈ ਜੀ। ਇਹਦੇ ਬਾਰੇ ਦੱਸੋ ਦੋ ਨੰਬਰ ਬਾਰੇ।
ਇਹ ਵੀ ਪਹਿਲੇ ਸੂਏ ਸੂਣੀ ਭਾਜੀ, ਮੂੰਹ ਦੋ ਦੰਦ ਆ ਜੀ, ਦੋ ਹੋ ਸਕਦੀ ਆ, ਚਾਰ ਹੋ ਸਕਦੀ, ਮੈਨੂੰ ਲੱਗਦਾ ਮੈਂ ਪੁੱਟਿਆ ਨਹੀਂ ਮੂੰਹ ਇਹਦਾ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਆ ਲਓ ਵੀਡੀਓ ਕਰ ਦੋ ਤੁਸੀਂ। ਲਓ ਜੀ,
ਹਾਂਜੀ, ਹਾਂ, ਠੀਕ ਹੈ ਜੀ। ਅੱਛਾ, ਤੇ ਕਿੰਨਾ ਕੁ ਟਾਈਮ ਖੜਦੀ ਵੀਰੇ?
ਪਹਿਲੇ ਸੂਏ ਸੂਣ ਵਾਲੀ ਆ ਭਾਜੀ, ਇਹ ਵੀ ਤਕਰੀਬਨ ਹਫਤਾ ਲੈ ਹੀ ਜਾਊ ਜੀ।
ਠੀਕ ਹੈ। ਤੇ ਅੱਛਾ, ਜਿਹੜੇ ਵੀਰੇ ਜਿਹੜੇ ਥਣ ਜਿਹੜੇ ਨਾਲ ਮਤਲਬ ਸ਼ੋਅ ਹੁੰਦੇ, ਇਹਦਾ ਦਾ ਕੀ ਰੀਜ਼ਨ ਹੈ?
ਵੱਲ ਢੱਲਾਂ ਬਹੁਤ ਜ਼ਿਆਦੀਆਂ ਇਹਦੀਆਂ।
ਕੋਈ ਚਲਦੇ ਚੁਲਦੇ ਨਹੀਂ ਸਰੂ?
ਨਹੀਂ, ਇਹ ਸਰੂ ਬੰਦ ਹੀ ਹੈ ਵੈਸੇ, ਜਿੱਦਾਂ ਨਾਲ ਆ ਹੁਣ ਮਾਮੂਲੀ ਆਮ ਹੀ ਗਾਵਾਂ ਨੂੰ ਆਉਂਦਾ ਆ, ਤਕਰੀਬਨ ਹਰ ਗਾਂ ਨੂੰ ਹੈਗਾ ਹੀ ਆ ਹਿਸਾਬ ਨਾਲ।
ਹਾਂਜੀ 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 ਹਾਂਜੀ, ਠੀਕ ਹੈ ਜੀ। ਖੋਲੋ ਇਹਨੂੰ ਜੀ।
ਹਾਂਜੀ,
ਦੋਸਤੋ, ਪਹਿਲਾ ਸੂਆ ਸੂਣੀ ਏ, ਟਾਈਮ ਅਜੇ ਤਕਰੀਬਨ ਇਹ ਵੀ ਇੱਕ ਹਫ਼ਤਾ ਖੜਦੀ ਹੈ। ਦੰਦ ਦੋਸਤੋ ਤੁਸੀਂ ਚੈੱਕ ਕਰ ਲਿਆ ਇਹਦੇ।
ਬਣੂ ਬਹੁਤ ਵੱਛੀ ਏ, ਦੁੱਧ ਵੀਹ ਪਲੱਸ ਰਮਾਨ ਨਾਲ ਖੁੱਲੇ ਡੁੱਲੇ ਨਾਲ ਚਵਾ ਇਹਨਾਂ ਨੇ।
ਦੋਸਤੋ, ਇਹ ਵੀ ਬਰੀਡ ਵਾਈਜ਼ ਦਰਮਿਆਨੇ ਕੱਦ ਕੱਢਦੀ ਹੈ। ਅਜੇ ਦੋਸਤੋ ਟਾਈਮ ਕਾਫੀ ਪਿਆ, ਹਵਾਨੇ 'ਚ ਵਲ ਢੱਲਾਂ ਕਾਫੀ ਪਈਆਂ। ਮੁੱਲ ਫੇਸ ਕੁਆਲਿਟੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ। ਦੋਸਤੋ, ਫੇਸ ਕੁਆਲਿਟੀ ਕਿੰਨੀ ਨੇੜ ਤੋਂ ਦੇਖ ਸਕਦੇ ਜੀ। ਠੀਕ ਹੈ ਜੀ। ਕੱਦ ਕਾਠ ਦੋਸਤੋ ਦਰਮਿਆਨਾ ਵਾ, ਪਰ ਗਾਂ ਦੀ ਬਿਊਟੀ ਬਹੁਤ ਹੈ। ਦੁੱਧ ਵੀ ਦੋਸਤੋ ਚੰਗਾ ਗਾਂ ਕੱਢੂਗੀ। ਮੁੱਲ ਦੋਸਤੋ ਵੀਰ ਨੇ ਤੁਹਾਨੂੰ ਇਹ ਗੱਲ ਬੇਨਤੀ ਪਹਿਲਾਂ ਕਰਤੀ ਕਿ ਮੁੱਲ ਤਿੰਨਾਂ ਗਾਵਾਂ ਦਾ ਫੋਨ ਤੇ ਹੋਊਗਾ। ਹਾਂਜੀ ਵੀਰ ਜੀ, ਤਿੰਨ ਨੰਬਰ ਪਰ ਦੱਸੋ ਜੀ।
ਬਾਕੀ ਵੱਛੀ ਦੀ ਭਾਜੀ ਢਿੱਲਾਂ ਢੁੱਲਾਂ ਕਾਫੀ ਆ, ਤੇ ਅਡਰ ਦੀ ਕੁਆਲਿਟੀ ਚੈੱਕ ਕਰ ਲਓ।
ਅਜੇ ਢਿੱਲਾਂ ਢੁੱਲਾਂ ਕਾਫੀ ਪਈਆਂ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਜਿਹੜਾ ਅਡਰ ਦੀ ਅਡਰ ਸ਼ੁਰੂ ਹੋਣ ਕਿੱਥੋਂ ਦਿਆ, ਠੀਕ ਹੈ ਜੀ, ਤੁਹਾਨੂੰ ਤੋਂ ਅਡਰ ਸ਼ੁਰੂ ਹੋਣ ਦਿਆ ਥਣ ਭਾਂਡਾ।
ਹਾਂਜੀ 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 ਹਾਂਜੀ,
ਬਾਕੀ ਕਹਿਣ ਦੀਆਂ ਗੱਲਾਂ ਐ ਵੀ ਜਿੰਨਾ ਮਰਜ਼ੀ ਕਰਾ ਲਓ, ਨਾਰਮਲੀ ਸੇਵਾ ਦੁੱਧ ਵੀਹ ਕਿਲੋ ਚਵਾ ਇਹਨਾਂ ਨੇ, ਵੱਧ ਜਿੰਨਾ ਮਰਜ਼ੀ ਕਰਦੇ, ਹਜੇ ਵੀ ਹਫਤਾ ਪੈਂਡਿੰਗ ਪਿਆ ਇਹਦਾ।
ਚੁਆ ਲੈਣਾ, ਚੁਆ ਲੈਣਾ, ਚੁਆ ਲੈਣਾ। ਠੀਕ ਹੈ ਜੀ, ਠੀਕ ਹੈ ਜੀ। ਇਹਦਾ ਦੋਸਤੋ ਜਿੰਨਾ ਕੱਦ ਹੈ ਉਨਾ ਹੀ ਹਵਾਨਾ ਥੱਲੇ,
ਬਾਕੀ ਜਾਤ ਨਸਲ ਲਈ ਵੱਛੀ ਕੋਈ ਉਹੋ ਜਿਹੀ ਨਹੀਂ ਹੈ।
ਜਾਤ ਨਸਲ ਪੂਰੀ ਹੈ। ਹਾਂਜੀ ਹਾਂਜੀ, ਇਹਦੇ ਬਾਰੇ ਦੱਸੋ ਜੀ।
ਹਾਂਜੀ, ਇਹ ਵੀ ਦੂਜੇ ਸੂਏ ਵੈੜ ਸੂਣ ਵਾਲੀ ਭਾਜੀ, ਇਹਦਾ ਵੀ ਤਕਰੀਬਨ ਤਕਰੀਬਨ ਹਫਤਾ ਹੀ ਇਹਦਾ ਪਿਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਸੂਣੀ ਆ, ਪਹਿਲਾਂ ਸਾਲੋਂ ਅਠਾਰਾਂ ਉੱਨੀ ਕਿਲੋ ਦੁੱਧ ਚੋਇਆ ਇਹਨਾਂ ਦਾ, ਤੇ ਐਰਕੀ ਜ਼ਿਆਦਾ ਨਹੀਂ ਤੇ ਆਪਾਂ ਵੀਹ ਕਿਲੋ ਕਹਿ ਦਿੰਦੇ ਹਾਂ, ਵੀਹ ਲਾਗੇ ਬੰਨੇ ਚੱਲ ਜੂ, ਕਿਉਂਕਿ ਥਣ ਵੱਟ ਲਾਏ ਚੱਡੇ ਨੂੰ ਬਹੁਤ ਆ, ਤੇ ਸ਼ੁਰੂ ਵੀ ਬੜੇ ਤਿਆਰੀ ਤਿਆਰੀ ਤਕਰੀਬਨ ਬਹੁਤ ਸੋਹਣੀ ਹੁੰਦੀ ਵੈੜ ਦੀ, ਸੀਲ ਸਲੱਗ ਪੂਰੀ ਹੈ ਜੀ।
ਅੱਛਾ, ਠੀਕ ਹੈ। ਐਤਕੀ ਕਿੰਨੀ ਕੁ ਉਮੀਦ ਹੈ? ਵੀਹ ਦੇ ਲੱਗ ਬਣ ਜਾਊਗੀ। ਅਜੇ ਵਲਟ ਢੱਲਾਂ ਕਾਫੀ ਪਈਆਂ ਦੀਆਂ ਨੇ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਸੀਲਸ ਲੱਗ ਗਿਆ ਸਾਰੀ। ਹਾਂਜੀ ਹਾਂਜੀ ਹਾਂਜੀ, ਖੋਲੋ ਇਹਨੂੰ।
ਲਓ ਜੀ,
ਹਾਂਜੀ ਹਾਂਜੀ, ਠੀਕ ਹੈ ਜੀ। ਦੋਸਤੋ, ਦੂਜਾ ਸੂਆ ਸੂਣੀ ਹੈ ਵੈੜ, ਅਜੇ ਤਕਰੀਬਨ ਇੱਕ ਹਫ਼ਤੇ ਦਾ ਟਾਈਮ ਪਿਆ ਸੂਣ 'ਚ।
ਉਸ ਹਿਸਾਬ ਨਾਲ ਦੋਸਤੋ ਅਡਰ ਇਹ ਵੀ ਕਾਫੀ ਵੱਡਾ ਤਿਆਰ ਕਰੂਗੀ। ਅਠਾਰਾਂ ਲੀਟਰ ਵੀਰ ਕਹਿੰਦਾ ਨੇ ਪਹਿਲੇ ਸੂਏ ਚ ਵਾਇਆ ਵਾ, ਵੀਹ ਪਲੱਸ ਦੀ ਇੱਕ ਵੀਰ ਉਮੀਦ ਕਰਦਾ ਵਾ। ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਜਾਊਗਾ ਤੇ ਵੀਹ ਤੋਂ ਪਲੱਸ ਵੀ ਜਾ ਸਕਦੀ। ਮੁੱਲ ਫੇਸ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਸਕਦੇ ਤੁਸੀਂ। ਚੰਗੇ ਕੱਦ ਕਾਠ ਦੀ ਦੋਸਤੋ, ਉੱਚੀ ਲੰਮੀ ਸੋਹਣੀ ਸੁਨੱਖੀ ਹਵਾਨਾ ਦੋਸਤੋ ਇਹ ਵੀ ਸੂਣ ਦੇ ਟਾਈਮ ਤੱਕ ਕਾਫੀ ਵੱਡਾ ਤਿਆਰ ਕਰੂਗੀ। ਦੋਸਤੋ ਗਰਮੀ ਦੇ ਮੌਸਮ ਵਾਲੀ ਗਾਂ ਵਾ, ਬਿਲਕੁਲ ਵਧੀਆ ਦੁੱਧ ਦਊਗੀ ਗਰਮੀ 'ਚ ਵੀ। ਆਰਡਰ ਕੁਆਲਿਟੀ।
ਕੁਆਲਿਟੀ ਚੈੱਕ ਕਰੋ ਭਾਜੀ, ਸ਼ੁਰੂ ਕਿੱਥੋਂ ਹੁੰਦਿਆ।
ਹਾਂ ਹਾਂਜੀ ਹਾਂਜੀ ਹਾਂਜੀ
ਜਿੰਨੀ ਅੱਗੋਂ ਸਟਾਰਟਿੰਗ ਹੋਣੀ ਓਨੀ ਇਹਦੀ ਪਿੱਛੇ ਬੰਨੀ ਹੈ।
ਅਜੇ ਬੈਕ ਸਾਈਡ ਕਾਫੀ ਢਿੱਲਾਂ ਪਈਆਂ ਵਾ।
ਲਓ ਜੀ,
ਹਾਂਜੀ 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 ਸੋ ਦੋਸਤੋ
ਥਣ ਚੱਡੇ ਦੀਆਂ ਤਿੰਨੇ ਪੋਲੀਆਂ ਬਹੁਤ ਸੋਹਣੀਆਂ, ਤਿਆਰ ਤਿਆਰ ਹੋਣ ਦੇ ਵਿੱਚ ਤੇ ਤਕਰੀਬਨ ਵਹਿਣਾ ਟਾਈਮ ਲੈਂਦੀਆਂ ਲੈਂਦੀਆਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਬਾਕੀ ਕੱਚੀਆਂ ਤਾਂ ਕਹਿ ਨਹੀਂ ਸਕਦੇ ਹੈਗੀਆਂ ਬੱਤਰ ਤੇ ਹਫਤੇ ਹਫਤੇ ਦਾ ਟਾਈਮ ਲਊਗੀ।
ਹਾਂਜੀ ਠੀਕ ਹੈ ਜੀ। ਉਸ ਹਿਸਾਬ ਨਾਲ ਕਾਫੀ ਅੱਡ ਵੱਡੇ ਵੱਡੇ ਅਡਰ ਤਿਆਰ ਕਰਨਗੇ।
ਜਿਹੜੀ ਵੀ ਕੋਈ ਤਿਆਰ ਕਰਨੀਆਂ ਬਹੁਤ ਸੋਹਣਾ, ਮਾਮੂਲੀ ਸੇਵਾ ਦੇ ਉੱਤੇ ਵੀਹ ਵੀਹ ਕਿਲੋ ਦੁੱਧ ਚਵਾਉਣਗੀਆਂ।
ਹਾਂਜੀ ਹਾਂਜੀ ਚਵਾਉਣਗੇ ਚਵਾਉਣਗੇ ਜੀ, ਚਵਾਉਣਗੇ, ਬਰੀਡ ਵਾਈਜ਼ ਆ।
ਜੇ ਕੋਈ ਚੰਗਾ ਲੈ ਕੇ ਜਾਂਦਾ ਤੇ ਵੀਹ ਤੋਂ ਪਲੱਸ ਵੀ ਚੱਲ ਸਕਦੇ ਆ।
ਹਾਂਜੀ ਹਾਂਜੀ
ਆਪਾਂ ਵੀਹ ਵੀਹ ਕਿਲੋ ਮੰਨ ਕੇ ਚੱਲਦੇ ਹਾਂ।
ਠੀਕ ਹੈ ਠੀਕ ਹੈ ਜੀ। ਮਤਲਬ ਉਹ ਤੇ ਜਿੱਦਾਂ ਦੀ ਕੋਈ ਸੇਵਾ ਕਰੂ ਦੁੱਧ ਉਦਾਂ ਦਾ ਚੋਲੂਗੇ।
ਹਾਂਜੀ ਬਿਲਕੁਲ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਹੋਰ ਕੁਝ ਕਹਿਣਾ ਚਾਹੁੰਦੇ ਜੀ?
ਹੋਰ ਇਹੋ ਕਹਿਣਾ ਚਾਹੁੰਦੇ ਆਪਾਂ ਜੀ, ਕਹਿਣਾ ਚਾਹੁੰਦੇ ਹਾਂ ਜੇ ਕੋਈ ਵੀਰ ਭਰਾ ਦੂਰੋਂ ਨੇੜੇ ਵੇਖਦਾ ਪਿਆ, ਆਪਦੀ ਤਸੱਲੀ ਕਰੋ।
ਹਾਂਜੀ ਠੀਕ ਹੈ ਜੀ।
ਜੇ ਗੱਭਣ ਆ ਉਹਦਾ ਥਣ ਚੈੱਕ ਪਾਸ ਕਰੋ, ਜੇ ਸੂਈ ਆ, ਸੂਇਆ ਪਸ਼ੂ ਲੈਂਦੇ ਉਹਦੇ ਆਪਦੇ ਦੋਵੇਂ ਟਾਈਮ ਚਵਾਈ ਕਰਾ ਲਓ।
ਠੀਕ ਹੈ ਠੀਕ ਹੈ ਜੀ।
ਜੇ ਦੂਰੋਂ ਉਹਨਾਂ ਦੇ ਲਾਈਵ ਮਿਲਕਿੰਗ ਭਾਜੀ ਹੁਣ ਸਾਰੇ ਕਿਤੇ ਚੱਲਦੀ ਪਈ ਹੈ ਜੀ, ਆਪਦੇ ਥਣਾਂ ਦੀ ਚੈੱਕ ਪਾਸ ਕਰਾ ਕੇ ਲਾਈਵ ਮਿਲਕਿੰਗ ਕਰਾ ਕੇ ਫੇਰ ਤਸੱਲੀ ਆ ਤਾਂ ਬਾਈ ਆਪਦਾ ਆਪਣੇ ਇੱਥੋਂ ਗੇਟ ਤੋਂ ਬਾਹਰ ਕੱਢੇ, ਜੇ ਨਹੀਂ ਤਸੱਲੀ ਬੇਸ਼ੱਕ ਦੀ ਛੱਡ ਸਕਦਾ ਛੱਡ ਸਕਦਾ।
ਠੀਕ ਹੈ ਠੀਕ ਹੈ ਜੀ। ਚੱਲਦੀ ਪਈ ਚੱਲਦੀ ਹਾਂਜੀ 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 ਠੀਕ ਹੈ ਠੀਕ ਹੈ ਠੀਕ। ਹਾਂਜੀ, ਬਾਅਦ ਵਿੱਚ ਮੁੜ ਕੇ ਹਾਂਜੀ ਬੋਲਣਗੇ।
ਆਪਾਂ ਨੂੰ ਇਹਦੇ ਵਿੱਚ ਭਾਜੀ ਕੋਈ ਹੈਗਾ ਨਹੀਂ, ਕਿਉਂਕਿ ਅਗਲੇ ਗਾਹਕ ਨੇ ਪੈਸੇ ਦੇਣੇ ਆ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਤਸੱਲੀ ਦੇ ਆਧਾਰ ਤੇ ਪਹਿਲਾਂ ਵੀ ਆਪਦੀ ਪਹਿਲਾਂ ਤਸੱਲੀ ਪੂਰੀ ਕਰੋ, ਨਹੀਂ ਹੁੰਦੀ ਬੇਸ਼ੱਕ ਦੀ ਛੱਡ ਕੇ ਜਾ ਸਕਦਾ, ਹੋਰ ਕੋਈ ਵੇਚ ਸਕਦਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਠੀਕ ਹੈ ਜੀ, ਬੇਨਤੀ ਇਹੋ ਹੀ ਆ ਵੀ ਆਪਦੀ ਪਾਸ ਕਰੋ।
ਠੀਕ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਗੱਲ ਕਹੀ ਹੈ ਵੀਰ ਨੇ ਵੀ ਜਿਹੜੇ ਵੀਰ ਨੂੰ ਕੋਈ ਪਸ਼ੂ ਪਸੰਦ ਆਉਂਦਾ ਵਾ, ਪਹਿਲੀ ਗੱਲ ਤਾਂ ਇੱਥੇ ਆ ਕੇ ਤਸੱਲੀ ਕਰੋ, ਨਹੀਂ ਤੇ ਆਪਣੀ ਲਾਈਵ ਮਿਲਕਿੰਗ ਕਰਾ ਸਕਦੇ ਜੀ, ਕਿਉਂਕਿ ਪੈਸੇ ਲਾਉਣੇ ਤੇ ਬਾਅਦ ਵਿੱਚ ਮੁੜ ਕੇ ਬੋਲਣ 'ਚ ਗੱਲ ਆਉਂਦੀ ਹੈ। ਸੋ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।